ਬੁੱਢਾ ਦਰਿਆ ਜਿਹੜਾ ਅੱਜ ਕੱਲ ਬੁੱਢਾ ਨਾਲਾ ਬਣ ਕੇ ਲੋਕਾਂ ਨੂੰ ਜ਼ਹਿਰ ਕੈਂਸਰ ਕਾਲੇ ਪੀਲੇ ਸ਼ੂਗਰ ਵੰਡ ਰਿਹਾ ਧਰਤੀ ਨੂੰ ਕੈਂਸਰ ਕਰ ਰਿਹਾ ਬੁੱਢੇ ਦਰਿਆ ਦੀ ਜ਼ਹਿਰ ਜਿਹੜੀ ਹਜ਼ਾਰਾਂ ਡਾਈਇੰਗ ਫੈਕਟਰੀ ਲੱਗੀ ਹੈ ਲੁਧਿਆਣੇ ਲੁਧਿਆਣੇ ਦਾ ਜਿੰਨਾ ਸੀਰੋਏ ਦਾ ਗੰਦਾ ਜਿੰਨਾ ਪਸ਼ੂਆਂ ਦਾ ਗੋਹਾ ਮੂਤ ਆ ਸਾਰਾ ਸਤਲੁਜ ਪੈਂਦਾ ਤੇ ਉਥੋਂ ਹਰੀਕੇ ਪੱਤਣਾਂ ਹੋਰ ਫਾਇਲਕਾ ਫਰੋਈਪੁਰ ਮੋਗਾ ਫਰੀਦਕੋਟ ਮੁਕਸਰ ਦੇ ਪਿੰਡਾਂ ਦੇ ਵਿੱਚੋਂ ਪਾਣੀ ਜਾਂਦਾ ਹੈ ਧਰਤੀ ਨੂੰ ਵੀ ਕੈਂਸਰ ਹੋ ਗਿਆ ਉੱਥੇ ਜਵਾ ਕੈਂਸਰ ਨਾਲ ਮਰਨ ਲੱਗ ਗਏ ਕਾਲੇ ਪੀਲੇ ਸ਼ੂਗਰ ਹੋ ਗਏ ਉਥੇ ਪਸ਼ੂਆਂ ਨੂੰ ਵੀ ਪੰਛੀਆਂ ਨੂੰ ਵੀ ਬਿਮਾਰੀਆਂ ਲੱਗ ਗਈਆਂ ਕੈਂਸਰ ਹੋ ਗਏ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਲਗਾਤਾਰ ਇਹ ਪ੍ਰਾਪੇ ਗੱਡਾ ਹੁੰਦਾ ਰਹਿੰਦਾ ਕਿ ਉਥੇ आज ਹਰ ਪੈ ਗਿਆ આજ ਹਰ ਪੈ ਗਿਆ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਲੋ ਸਰਕਾਰਾਂ ਨੂੰ ਬੁੱਢਾ ਦਰਿਆ ਭੁੱਲ ਜਾਂਦਾ ਸਤਲੁਜ ਭੁੱਲ ਜਾਂਦਾ ਉਦੋਂ ਉਹੀ ਸਰਕਾਰਾਂ ਉਹੀ ਫੈਕਟਰੀਆਂ ਵਾਲਿਆਂ ਦੇ ਹੱਕ ਚ ਬੋਲਣ ਲੱਗ ਜਾਂਦੀਆਂ ਨੇ ਸੁਭਰਾਵੋ ਮੈਂ ਅਪੀਲ ਕਰਦਾ ਵੀ ਜਿਹਦਾ ਚਹਿਰਾ ਖਾ ਕੇ ਅਹੀਂ ਮਰਨਾ ਹੈ ਤਾਂ ਥੋਡੀ ਮਰਜ਼ੀ ਆ ਮਰੀ ਤਾਂ ਜਾਣੀ ਹੋ ਤੇ ਜੇ ਆਪਣਾ ਪਾਣੀ ਬਚਾਉਣਾ ਹੈ ਆਪਣੀਆਂ ਨਸਲਾਂ ਬਚਾਉਣੀਆਂ ਧਰਤੀ ਬਚਾਉਣੀ ਹੈ ਆਪਣੇ ਆਪ ਨੂੰ ਬਚਾਉਣਾ ਹੈ ਤਾ ਪਰਸੋਂ 18 ਤਰੀਕ ਨੂੰ 9:30 ਵਜੇ ਹੰਬੜਾਂ ਦੇ ਕੋਲੇ ਜ਼ਿਲ੍ਹਾ ਲੁਧਿਆਣਾ ਬਲੀਪੁਰ ਪਿੰਡ ਹੈ ਜਿੱਥੋਂ ਵੱਡਾ ਦਰਿਆ ਪੈਂਦਾ ਹੈ ਸਤਲੁਜ ਉੱਥੇ ਵੱਡਾ ਇਕੱਠ ਰੱਖਿਆ ਗਿਆ ਜਿਹੜਾ ਮੁੰਡਾ ਵਿਸ਼ਵਦੀਪ ਹੈ ਫਾਇਲ ਕੱਤ ਅੱਜ 4-5 ਦਿਨ ਹੋ ਗਏ ਉਸ ਨੌਜਵਾਨ ਦੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਉਸ ਪਿੰਡ ਦੇ ਵਿੱਚ ਕੋਈ ਪੰਚਾਇਤੀ ਜ਼ਮੀਨ ਦੀ ਬੋਲੀ ਦਾ ਮਸਲਾ ਸੀ ਜਿਹਦੇ ਕਰਕੇ ਉਸ ਨੌਜਵਾਨ ਦੇ ਉੱਤੇ ਝੂਠਾ ਮੁਕੱਦਮਾ ਜਿਹੜਾ ਜ਼ਿਲ੍ਹਾ ਫਾਿਲਕਾ ਦੀ ਪੁਲਿਸ ਕੋਲੋਂ ਦਰਜ ਕੀਤਾ ਗਿਆ 19 ਤਰੀਕ ਦਿਨ ਬੁੱਧਵਾਰ ਨੂੰ ਫਾਿਲਕਾ ਦੇ ਵਿੱਚ ਜਿਹੜਾ ਐਸਐਸਪੀ ਦਫ਼ਤਰ ਹੈ ਉੱਥੇ ਵੱਡਾ ਕੱਟ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿਸਾਨਾਂ ਵੇਦੂਰਾਂ ਨੂੰ ਅਪੀਲ ਕਰਦਾ ਹੋਰ ਵੀ ਪੰਜਾਬ ਦੇ ਲਈ ਲੜਨ ਵਾਲੇ ਲੋਕਾਂ ਨੂੰ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅੱਜ ਉਸ ਨੌਜਵਾਨ ਨਾਲ ਸਾਨੂੰ ਖੜਨ ਦੀ ਲੋੜ ਆ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੱਲਾਂ ਬਾਤਾਂ ਸਜਣੋਂ ਅਧੂਰੀਆਂ ਰਹਿ ਗਈਆਂ ਕਿਉਂਕਿ ਟੁੱਟ ਗਿਆ ਸੀ ਆਪਣਾ ਸੰਪਰਕ ਸੋ ਦੁਬਾਰਾ ਆਪਾਂ ਜੁੜੇ ਆ ਬਾਈ ਧਿਆਨ ਦੇ ਨਾਲ ਗੱਲਾਂ ਬਾਤਾਂ ਨੂੰ ਸੁਣ ਲੈਣਾ ਪਹਿਲਾ ਆਪਣਾ ਪਰਸੋਂ ਕੱਠ ਰੱਖਿਆ ਗਿਆ ਪਿੰਡ ਹੰਬੜਾ ਜ਼ਿਲ੍ਹਾ ਲੁਧਿਆਣਾ ਹੰਬੜਾ ਦੇ ਕੋਲ ਪਿੰਡ ਬਲੀਪੁਰ ਜ਼ਿਲ੍ਹਾ ਲੁਧਿਆਣਾ ਬੁੱਢਾ ਦਰਿਆ ਜਿਹੜਾ ਅੱਜ ਕੱਲ ਬੁੱਢਾ ਨਾਲਾ ਬਣ ਕੇ ਲੋਕਾਂ ਨੂੰ ਜ਼ਹਿਰ ਕੈਂਸਰ ਕਾਲੇ ਪੀਲੇ ਸ਼ੂਗਰ ਬਣ ਰਿਹਾ ਧਰਤੀ ਨੂੰ ਕੈਂਸਰ ਕਰ ਰਿਹਾ ਹੈ ਕਈ ਸਾਲਾਂ ਤੋਂ ਲੈ ਕੇ ਬੁੱਢੇ ਦਰਿਆ ਦੀ ਜ਼ਹਿਰ ਜਿਹੜੀ ਹਜ਼ਾਰਾਂ ਡਾਈਂਗ ਫੈਕਟਰੀ ਲੱਗੀ ਆ ਲੁਧਿਆਣੇ ਲੁਧਿਆਣੇ ਦਾ ਜਿੰਨਾ ਸੀਰੋਏ ਦਾ ਗੰਦਾ ਜਿੰਨਾ ਪਸ਼ੂਆਂ ਦਾ ਗੋਹਾ ਮੂਤ ਸਾਰਾ ਸਤਲੁਜ ਪੈਂਦਾ ਤੇ ਉੱਥੋਂ ਹਰੀਕੇ ਪਤਨ ਜਿੱਥੇ ਬਿਆਸ ਨਾਲ ਸਤਲੁਜ ਦਾ ਮਿਲਾਪ ਹੁੰਦਾ ਤੇ ਉੱਥੇ ਨਹਰਾ ਨਿਕਲ ਕੇ ਹਵੋਰ ਫਾਇਲ ਕਾ ਫਰੋਹੀਪੁਰ ਮੋਗਾ ਫਰੀਦਕੋੜ ਮੁਕਸਰ ਦੇ ਪਿੰਡਾਂ ਦੇ ਵਿੱਚੋਂ ਪਾਣੀ ਜਾਂਦਾ ਹੈ ਤਾਂ ਤੀਨੂ ਵੀ ਕੈਂਸਰ ਹੋ ਗਿਆ ਉੱਥੇ ਜਵਾਕ ਕੈਂਸਰ ਨਾਲ ਮਰਨ ਲੱਗ ਗਏ ਕਾਲੇ ਪੀਲੇ ਸ਼ੂਗਰ ਹੋ ਗਏ ਉਸੇ ਪਸ਼ੂਆਂ ਨੂੰ ਵੀ ਪੰਛੀਆਂ ਨੂੰ ਵੀ ਬਿਮਾਰੀਆਂ ਲੱਗੀਆਂ ਕੈਂਸਰ ਹੋ ਗਏ ਜਿਹੜੀਆਂ ਮੱਛੀਆਂ ਨੇ ਹਰੀ ਗੇ ਪੱਤਮ ਲੋਕ ਜਾਂਦੇ ਤਾਜੀ ਮੱਛੀ ਖਾਵਾਂਗੇ ਉਹ ਮੱਛੀਆਂ ਨੂੰ ਵੀ ਕੈਂਸਰ ਹੋਣ ਲੱਗ ਗਿਆ ਹੈਵੀ ਮੈਟਲ ਜਿਹੜੇ ਭਾਰੀ ਤੱਤਾਂ ਨੇ ਪਾਰੇ ਵਰਗੀਆਂ ਜੁੜੇ ਨਿਯਮ ਵਰਗੀਆਂ ਉਹ ਉਥੋਂ ਦੇ ਮੱਛੀਆਂ 'ਚ ਵੀ ਆਉਣ ਲੱਗ ਗਿਆ ਇੰਨੀ ਜ਼ਹਿਰ ਲਗਾਤਾਰ ਗੁੱਡੇ ਦਰਿਆ ਨਹੀਂ ਬੁੱਢਾ ਨਾਲਾ ਬਣ ਕੇ ਸਤਲੁਜ ਪਾਈ ਜਾ ਰਹੀ ਆ ਕੋਈ ਸਰਕਾਰਾਂ ਆਈਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਲਗਾਤਾਰ ਇਹ ਪ੍ਰਪਾਗੰਡਾ ਹੁੰਦਾ ਰਹਿੰਦਾ ਹੈ ਕਿ ਉਥੇ ਆਹ ਜ਼ਹਿਰ ਪੈ ਗਿਆ ਆਹ ਜ਼ਹਿਰ ਪੈਗਾ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਲੋ ਸਰਕਾਰਾਂ ਨੂੰ ਬੁੱਢਾ ਦਰਿਆ ਭੁੱਲ ਜਾਂਦਾ ਸਤਲੁਜ ਭੁੱਲ ਜਾਂਦਾ ਉਦੋਂ ਉਹੀ ਸਰਕਾਰਾਂ ਉਹੀ ਫੈਕਟਰੀਆਂ ਵਾਲਿਆਂ ਦੇ ਹੱਕ 'ਚ ਬੋਲਣ ਲੱਗ ਜਾਂਦੀਆਂ ਨੇ ਇਹ ਪਿੱਛੇ ਤੁਸੀਂ ਸੁਣਿਆ ਹੋਣਾ ਰੌਲਾ ਪਿਆ ਸੀਗਾ ਜਿਹੜਾ ਐਮ.ਐਲ.ਏ ਆ ਲੁਧਿਆਣੇ ਦਾ ਉਨੇ ਸ਼ਰਿਆਵਾਂ ਲੁਧਿਆਣੇ ਦੀਆਂ ਫੈਕਟਰੀਆਂ ਲੁਧਿਆਣੇ ਦੀਆਂ ਜਿੰਨੀਆਂ ਹੋਰ ਜ਼ਹਿਰ ਪਾਉਣ ਵਾਲੀਆਂ ਗੰਦ ਪਾਉਣ ਵਾਲੀਆਂ ਜਿੰਨੀਆਂ ਕੋਈ ਡੈਰੀਆਂ ਜਾਂ ਕੋਈ ਹੋਰ ਹੈ ਉਹਨਾਂ ਦੇ ਹੱਕ 'ਚ ਬਿਆਨ ਦਿੱਤਾ ਸੀਗਾ ਕਿ ਇੱਥੇ ਕੋਈ ਵੀ ਅਧਿਕਾਰੀ ਕੋਈ ਵੀ ਅਫਸਰ ਜਾ ਕੇ ਇਹਨਾਂ ਨੂੰ ਬੁਲਾਵੇ ਨਾ ਇਹ ਜੋ ਮਰਜ਼ੀ ਕਰੀ ਜਾਣ ਸੁਭਰਾਵੋ ਮੈਂ ਅਪੀਲ ਕਰਦਾ ਵੀ ਜਿਹਦਾ ਜ਼ਹਿਰਾਂ ਖਾ ਕੇ ਐਂ ਮਰਨਾ ਹੈ ਤਾਂ ਥੋਡੀ ਮਰਜ਼ੀ ਆ ਮਰੀਦਾ ਜਾਣੀ ਹੋ ਤੇ ਜੇ ਆਪਣਾ ਪਾਣੀ ਬਚਾਉਣਾ ਹੈ ਆਪਣੀਆਂ ਨਸਲਾਂ ਬਚਾਉਣੀਆਂ ਧਰਤੀ ਬਚਾਉਣੀ ਹੈ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਪਰਸੋਂ 18 ਤਰੀਕ ਨੂੰ 9:30 ਵਜੇ ਹੰਬੜਾਂ ਦੇ ਕੋਲੇ ਜ਼ਿਲ੍ਹਾ ਲੁਧਿਆਣਾ ਬਲੀਪੁਰ ਪਿੰਡ ਹੈ ਜਿੱਥੋਂ ਬੁੱਢਾ ਦਰਿਆ ਪੈਂਦਾ ਸੱਤ ਲੋਚ ਉੱਚੇ ਵੱਡਾ ਇਕੱਠ ਰੱਖਿਆ ਗਿਆ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਪੰਜਾਬਦਰਦੀਆਂ ਨੂੰ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਮਜ਼ਦੂਰ ਜਥੇਬੰਦੀਆਂ ਨੂੰ ਹੋਰ ਸਮਾਜਿਕ ਬੰਦਿਆਂ ਨੂੰ ਸਿਆਸੀ ਬੰਦਿਆਂ ਨੂੰ ਵੀ ਇਹ ਮਸਲਾ ਇਕੱਲੇ ਕਿਸੇ ਇੱਕ ਦਾ ਨਹੀਂ ਹੈ ਇਹ ਮਸਲਾ ਸਮੁੱਚੀ ਇਨਸਾਨੀਅਤ ਦਾ ਮਨੁੱਖਤਾ ਦੀ ਭਲਾਈ ਦਾ ਕਿਉਂਕਿ ਪਾਣੀ ਹਰ ਇੱਕ ਨੇ ਪੀਣਾ ਹੈ ਗਰੀਬ ਨੇ ਵੀ ਅਮੀਰ ਨੇ ਵੀ ਕਿਸਾਨ ਨੇ ਵੀ ਮਜ਼ਦੂਰ ਨੇ ਵੀ ਹਿੰਦੂ ਨੇ ਵੀ ਸਿੱਖ ਨੇ ਵੀ ਮੁਸਲਮਾਨ ਨੇ ਵੀ ਪਾਣੀ ਹਰਕ ਲਈ ਹੁੰਦਾ ਹੈ ਇਸ ਲਈ ਇਹ ਪਾਣੀ ਦੇ ਉੱਤੇ ਸਾਰੇ ਬੰਦਿਆਂ ਨੂੰ ਸਾਰੇ ਮਜ਼ਬਾਂ ਜਾਤਾਂ ਧਰਮਾਂ ਦੇ ਬੰਦਿਆਂ ਨੂੰ ਸਾਰੀਆਂ ਸਿਆਸੀ ਤਰ੍ਹਾਂ ਨੂੰ ਗੈਰ ਸਿਆਸੀ ਤਰ੍ਹਾਂ ਨੂੰ ਜੱਥੇਬੰਦੀਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਰ ਨੂੰ ਪੀਲਾ ਕਿ ਵੱਧ ਤੋਂ ਵੱਧ ਵੱਡੇ ਗਿਣਤੀ ਦੇ ਵਿੱਚ ਪਰਸੋਂ 18 ਤਰੀਕ ਨੂੰ ਦਿਨ ਮੰਗਲਵਾਰ ਨੂੰ 9:30 ਵਜੇ ਪਿੰਡ ਪਲੀਪੁਰ ਨੇੜੇ ਹੰਬੜਾਂ ਦੇ ਵਿਧਿਆਨੇ ਜ਼ਿਲ੍ਹੇ ਚ ਪਹੁੰਚਣ ਦੀ ਕੋਸ਼ਿਸ਼ ਕਰੋ ਤਾਂ ਕਿ ਆਪਾਂ ਇਹਦਾ ਪੱਕੇ ਤੌਰ ਦੇ ਉੱਤੇ ਵੀ ਹੱਲ ਕੱਢ ਸਕੀਏ ਵੀ ਇਹ ਪਾਣੀ ਹੈ ਜਿਹੜਾ ਕਿਸੇ ਵੀ ਰੂਪ ਦੇ ਵਿੱਚ ਅਸੀਂ ਬੁੱਢੇ ਤਿਆ ਆ ਦਾ ਬੁੱਢੇ ਨਾਲੇ ਦਾ ਜ਼ਹਿਰ ਜਿਹੜਾ ਡਾਈਂਗ ਫੈਕਟਰੀਆਂ ਹਜ਼ਾਰਾਂ ਲੁਧਿਆਣੇ ਦੀਆਂ ਜਾਂ ਹੋਰ ਜਿੰਨਾ ਗੰਦਮੰਦ ਹੈ ਕਿ ਅਸੀਂ ਕਿਸੇ ਵੀ ਰੂਪ ਚ ਭੈਣ ਨਹੀਂ ਦੇਣਾ ਸੋ ਪਰਸੋਂ ਆਪਾਂ 9:30 ਵਜੇ ਇਕੱਠੇ ਹੋਣਾ ਪਿੰਡ ਬਲੀਪੁਰ ਨੇੜੇ ਹੰਬਣਾ ਜਿਲ੍ਹਾ ਲੁਧਿਆਣਾ ਦੂਜੀ ਬੇਨਤੀ ਹੈ ਜਿਹੜਾ ਮੁੰਡਾ ਵਿਸ਼ਵਦੀਪ ਹੈ ਥਾਜਲਕਾਤ ਅੱਜ 4-5 ਦਿਨ ਹੋ ਗਏ ਉਸ ਨੌਜਵਾਨ ਦੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਸੋ ਮੁਕਦਮੇ ਬਾਰੇ ਦੱਸਿਆ ਜਾ ਰਿਹਾ ਜੋ ਗੱਲਾਂ ਬਾਤਾਂ ਹੁਣ ਤੱਕ ਨਿਕਲ ਕੇ ਸਾਹਮਣੇ ਆਈਆਂ ਨੇ ਉਹਦੇ ਪਰਿਵਾਰ ਵੱਲੋਂ ਜਾਂ ਹੋਰ ਆਸ-ਪਾਸੇ ਤੋਂ ਵੀ ਕੋਈ ਉਸ ਪਿੰਡ ਦੇ ਵਿੱਚ ਕੋਈ ਪਛਾਣਤੀ ਜ਼ਮੀਨ ਦੀ ਬੋਲੀ ਦਾ ਮਸਲਾ ਸੀ ਜਿਹਦੇ ਕਰਕੇ ਉਸ ਨੌਜਵਾਨ ਦੇ ਉੱਤੇ ਝੂਠਾ ਮੁਕਦਮਾ ਜਿਹੜਾ ਜ਼ਿਲ੍ਹਾ ਫਾਿਲਕਾ ਦੀ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੋ ਸਾਨੂੰ ਲੋੜ ਆ ਕਿ ਜਿਹੜੇ ਨੌਜਵਾਨ ਜਿਹੜੇ ਇਨਸਾਨ ਸਾਡੇ ਹੱਕਾਂ ਲਈ ਸਾਡੀ ਗੱਲ ਕਰਦੇ ਆ ਸਾਡੇ ਲਈ ਬੋਲਦੇ ਆ ਸਰਕਾਰਾਂ ਲਗਾਤਾਰ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ ਰਹੀ ਹੈ ਚਾਹੇ ਉਹ ਸਰਕਾਰਾਂ ਜਿਹੜੀਆਂ ਝੂਠੇ ਮੁਕਾਦਮੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਦੇ ਨੇ ਚਾਹੇ ਕਿਸੇ ਵੀ ਤਰੀਕੇ ਨਾਲ ਮਲਵਾਏ ਜਾਂਦੇ ਨੇ ਉਹ ਜਿਹੇ ਬੰਦੇ ਸਭ ਪੰਜਾਬੀਓ ਸਾਨੂੰ ਉਸ ਤਰ੍ਹਾਂ ਦੇ ਇਨਸਾਨਾਂ ਨਾਲ ਅੱਜ ਖੜਨ ਦੀ ਵੀ ਲੋੜ ਹੈ ਤੂ ਉਸ ਨੌਜਵਾਨ ਵਿਸ਼ਵਦੀਪ ਫਾਇਲਕਾ ਦੇ ਹੱਕ ਦੇ ਵਿੱਚ 19 ਤਰੀਕ ਦਿਨ ਬੁੱਧਵਾਰ ਨੂੰ ਫਾਇਲਕਾ ਦੇ ਵਿੱਚ ਜਿਹੜਾ ਐਸਐਸਪੀ ਦਫ਼ਤਰ ਹੈ ਉੱਥੇ ਵੱਡਾ ਕੱਟ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿਸਾਨਾਂ ਵੀ ਦੂਰਾਂ ਨੂੰ ਅਪੀਲ ਕਰਦਾ ਹੋਰ ਵੀ ਪੰਜਾਬ ਦੇ ਲਈ ਲੜਨ ਵਾਲੇ ਲੋਕਾਂ ਨੂੰ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅੱਜ ਉਸ ਨੌਜਵਾਨ ਨਾਲ ਸਾਨੂੰ ਖੜਨ ਦੀ ਲੋੜ ਆ ਕਿਉਂਕਿ ਇਸ ਤਰ੍ਹਾਂ ਜੇ ਆਪਾਂ ਚੁੱਪ ਹੁੰਦੇ ਰਹੇ ਤਾਂ ਇੱਕ ਇੱਕ ਕਰਕੇ ਜਿੰਨੇ ਵੀ ਸਾਡੇ ਕੋਈ ਨੌਜਵਾਨ ਆ ਕੋਈ ਇਨਸਾਨ ਆ ਜੋ ਪੰਜਾਬ ਦੀ ਗੱਲ ਕਰਦੇ ਆ ਪੰਜਾਬੀ ਦੀ ਗੱਲ ਕਰਦੇ ਆ ਸਾਡੇ ਹੱਕਾਂ ਦੀ ਗੱਲ ਕਰਦੇ ਆ ਸੰਘਰਸ਼ਾਂ ਦੇ ਰਾਹ ਸਾਡੇ ਲੋਕਾਂ ਨੂੰ ਪਾਉਂਦੇ ਆ ਲਾਂਬੰਦ ਕਰਦੇ ਆ ਉਹਨਾਂ ਨੂੰ ਸਰਕਾਰਾਂ ਲਗਾਤਾਰ ਨਿਸ਼ਾਨੇ ਤੇ ਲੈ ਰਹੀਆਂ ਨੇ ਸੋ ਮੇਰੀ ਅਪੀਲ ਆ ਬੇਨਤੀ ਆ ਕਿ 19 ਤਰੀਕ ਨੂੰ ਦਿਨ ਬੁੱਧਵਾਰ ਨੂੰ ਸਮਾਂ 10 ਵਜੇ ਫਾਜ਼ਲਕਾ ਦੇ ਐਸਐਸਪੀ ਦਫ਼ਤਰ ਦੇ ਅੱਗੇ ਵੱਡਾ ਇਕੱਠ ਰੱਖਿਆ ਗਿਆ ਹੈ ਮੈਂ ਸਵੁੱੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਨੂੰ ਅੱਜ ਉਸ ਪਰਿਵਾਰ ਨਾਲ ਉਸ ਨੌਜਵਾਨ ਨਾਲ ਖੜਨ ਦੀ ਲੋੜ ਹੈ ਜਿਹੜਾ ਸਾਡੀ ਖਾਤਰ ਸਾਡੇ ਹੱਕਾਂ ਦੇ ਖਾਤਰ ਇਹਨਾਂ ਸਰਕਾਰਾਂ ਨਾਲ ਮੱਥਾ ਲਾਇਆ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਦੇ ਖਿਲਾਫ ਬੇਵਾਕੀ ਨਾਲ ਉਸ ਨੌਜਵਾਨ ਨੇ ਬੋਲਿਆ ਜੋ ਵੀ ਇਹ ਸਰਕਾਰ ਦੀਆਂ ਲਗਾਤਾਰ ਨਾਕਾਮੀਆਂ ਰਹੀਆਂ ਪੰਜਾਬ ਪ੍ਰਤੀ ਮਾੜੀਆਂ ਨੀਤੀਆਂ ਰਹੀਆਂ ਉਹਨਾਂ ਦੇ ਲਈ ਉਹ ਨੌਜਵਾਨ ਹਮੇਸ਼ਾ ਲੋਕਾਂ ਨੂੰ ਜਾਗਰੂਕ ਕਰਦਾ ਰਿਹਾ ਹੈ ਲੋਕਾਂ ਨੂੰ ਜਗਾਉਂਦਾ ਰਿਹਾ ਹੈ ਆਪਣੇ ਆਵਾਜ਼ ਦੇ ਜਰੀਏ ਸੋ ਅੱਜ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਜਿਹੜੀ ਇਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਸੋ 19 ਤਰੀਕ ਨੂੰ ਫਾਇਲ ਕਾ ਐਸਐਸਪੀ ਦਫ਼ਤਰ ਦੇ ਅੱਗੇ ਅਪੀਲ ਕਰਦਾ ਕਿ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਜੋ ਉੱਥੇ ਪਹੁੰਚਣਾ ਹੈ ਇੱਕ ਅਪੀਲ ਹੈ ਕੱਲ ਨੂੰ ਧੂਰੀ ਦੇ ਵਿੱਚ ਵੱਡਾ ਕੱਠ ਰੱਖਿਆ ਗਿਆ ਜਿਹੜੇ ਪਟਵਾਰੀ ਨੇ ਜਿਹੜੇ ਨਹਿਰੀ ਪਟਵਾਰੀ ਹੈ ਨਹਿਰੀ ਪਟਵਾਰੀਆਂ ਵੱਲੋਂ ਵੱਡਾ ਕੱਠ ਧੂਰੀ ਚ ਰੱਖਿਆ ਗਿਆ ਉਹ ਮੈਂ ਪਹਿਲਾਂ ਵੀ ਬੋਲਿਆ ਸੀ ਵੀ ਨਹਿਰੀ ਪਟਵਾਰੀਆਂ ਵੱਲੋਂ ਕਿਉਂ ਰੱਖਿਆ ਗਿਆ ਕਿਉਂਕਿ ਨਹਿਰੀ ਪਟਵਾਰੀ ਘੱਟੋ ਘੱਟ 200 ਦੇ ਕਰੀਬ ਚਾਰ ਸ਼ੀਟ ਕੀਤੇ ਗਏ ਸੀਗੇ ਸਰਕਾਰ ਵੱਲੋਂ ਤੇ ਨਹਿਰੀ ਪਟਵਾਰੀ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਗਹਿਰੀ ਤੋਂ ਉਹਨਾਂ ਨੂੰ ਸਸਪੈਂਡ ਕਰਕੇ ਮੁਕਤਲ ਕਰਕੇ ਪਠਾਨਖੋਡੋਂ ਦੀ ਬਦਲੀ ਕਰ ਦਿੱਤੀ ਗਈ ਸੀ ਕਾਰਨ ਕੀ ਸੀ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨਹਿਰੀ ਪਟਵਾਰੀਆਂ ਨੂੰ ਕਹਿ ਰਹੀ ਹੈ ਕਿ ਤੁਸੀਂ ਇਹ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਦੀ ਧਰਤੀ ਦੇ ਉੱਤੇ ਚੱਪੇ-ਚੱਪੇ ਤੇ ਨਹਿਰੀ ਪਾਣੀ ਪਹੁੰਚ ਚੁੱਕਿਆ ਸੋ ਉੱਥੋਂ ਉਹਨਾਂ ਪਟਵਾਰੀਆਂ ਨੇ ਜਵਾਬ ਦਿੱਤਾ ਕਿ ਇਹ ਧੋਖਾ ਇਹ ਗਦਾਰੀ ਅਸੀਂ ਪੰਜਾਬ ਨਾਲ ਨਹੀਂ ਕਰਾਂਗੇ ਕਿਉਂਕਿ ਜੇ ਅਸੀਂ ਰਿਪੋਰਟਾਂ ਬਣਾ ਕੇ ਦਿੱਤੀਆਂ ਜਿੱਥੇ-ਜਿੱਥੇ ਵੀ ਪੰਜਾਬ ਦੇ ਪਾਣੀਆਂ ਦੇ ਕੇਸ ਚੱਲਦੇ ਆ ਚਾਹੇ ਸੁਪਰੀਮ ਕੋਰਟ ਹੋਵੇ ਜਾਂ ਕਿਤੇ ਹੋਰ ਚੱਲਦਾ ਹੋਵੇ ਇਹ ਰਿਪੋਰਟਾਂ ਨੂੰ ਆਧਾਰ ਬਣਾ ਕੇ ਉੱਥੇ ਉਹਨਾਂ ਅਦਾਲਤਾਂ ਨੇ ਕਹਿਣਾ ਕੱਲ ਨੂੰ ਉਹਨਾਂ ਪੈਨਲਾਂ ਨੇ ਕਹਿਣਾ ਕਿ ਆਹ ਦੇਖੋ ਪਟਵਾਰੀਆਂ ਦੀ ਰਿਪੋਰਟ ਬਣ ਕੇ ਆਈ ਹੈ ਪੰਜਾਬ ਕੋਲੇ ਪਾਣੀ ਪੂਰਾ ਹੈ ਸੋ ਇਸ ਗੱਲ ਕਰਕੇ ਉਹਨਾਂ ਪਟਵਾਰੀਆਂ ਦਾ ਆਪਾਂ ਨੂੰ ਧੰਨਵਾਦ ਕਰਨਾ ਬਣਦਾ ਉਹਨਾਂ ਨੂੰ ਸਲੂਟ ਆ ਉਹਨਾਂ ਦੇ ਬਹਾਦਰੀ ਨੂੰ ਦਲੇਰੀ ਨੂੰ ਕਿਉਂ ਸਰਕਾਰ ਅੱਗੇ ਨਹੀਂ ਝੁਕੇ ਉਹਨਾਂ ਨੇ ਆਪਣਾ ਮੋਰਚਾ ਖੋਲਦਾ ਵੀਸੀ ਇਹ ਗਾਤ ਰਿਪੋਰਟ ਜਿਹੜੀ ਬਣਾ ਕੇ ਨਹੀਂ ਦੇਵਾਂਗੇ ਸੋ ਪਰ ਲਗਾਤਾਰ ਸਰਕਾਰ ਉਹਨਾਂ ਪਰਿਵਾਰੀਆਂ ਨੂੰ ਤੰਗ ਕਰ ਰਹੀ ਹੈ ਸਸਪੈਂਡ ਕਰ ਰਹੀ ਹੈ ਬਦਲੀਆਂ ਕਰ ਰਹੀ ਹੈ ਧੱਕਾ ਕਰ ਰਹੀ ਹੈ ਬਦਲੀ ਰਿਪੋਰਟਾਂ ਬਣਾ ਕੇ ਦਿਓ ਸੋ ਉਹਨਾਂ ਨੇ ਕੱਲ ਨੂੰ 17 ਤਰੀਕ ਨੂੰ ਧੂਰੀ ਵਿਖੇ ਵੱਡਾ ਇਕੱਠ ਰੱਖਿਆ ਪਰਿਵਾਰੀਆਂ ਨੇ ਸੋ ਪੰਜਾਬੀਓ ਇਹ ਮਸਲੇ ਸਾਡੇ ਦੀ ਚਾਹੇ ਬੁੱਢੇ ਦਰਿਆ ਦਾ ਮਸਲਾ ਹੋਵੇ ਚਾਹੇ ਪਰਿਵਾਰੀਆਂ ਦਾ ਮਸਲਾ ਹੋਵੇ ਤੇ ਚਾਹੇ ਸਾਡੇ ਲਈ ਪਿਛਮਦੀਪ ਵਰਗੇ ਨੌਜਵਾਨ ਹੋਣ ਜਿਹੜੇ ਸਾਡੇ ਹੱਕਾਂ ਦੀ ਗੱਲ ਕਰਦੇ ਆ ਸਾਡੇ ਲਈ ਬੋਲਦੇ ਆ ਸਾਨੂੰ ਹਰ ਪੱਖ ਤੋਂ ਧੜੇਵਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਲਾਜਮਾਂ ਨੂੰ ਹਰ ਵਰਗ ਨੂੰ ਹਰ ਪੰਜਾਬੀ ਨੂੰ ਆਪਣਾ ਫਰਜ਼ ਸਮਝਦੇ ਹੋਏ ਸਾਡਾ ਅੱਜ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਨਾਲ ਖੜਗੇ ਕੱਲ ਨੂੰ ਧੂਰੀ ਚ ਵੱਡਾ ਇਕੱਠ ਹੈ ਪਟਵਾਰੀਆਂ ਦਾ ਉੱਥੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚ ਕੇ ਉਹਨਾਂ ਨੂੰ ਆਪਾਂ ਹਲਾਸ਼ੀਰੀ ਦੇ ਨਾਲ ਖੜੀ ਗਏ ਕਿਉਂਕਿ ਇਹ ਪੰਜਾਬ ਦੇ ਪਾਣੀਆਂ ਤੇ ਬਹੁਤ ਵੱਡਾ ਟਾਕਾ ਵੱਜ ਰਿਹਾ ਹੈ ਜਿਸ ਤਰੀਕੇ ਨਾਲ ਸਾਡੇ ਪੰਜਾਬ ਦੇ ਪਾਣੀ ਥੱਲੇ ਜਾ ਰਹੇ ਹੈ ਹਰ ਸਾਲ ਸਾਡਾ ਪਾਣੀ 5 ਤੋਂ 7 ਫੁੱਟ ਥੱਲੇ ਚਲਾ ਜਾਂਦਾ ਹਰ ਸਾਲ ਮੋਟਰਾਂ ਜਾਂ ਆਪਾਂ ਟੁੱਟੇ ਪਾ ਰਹੇ ਹੈ ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾਂ ਚੁੱਕੇ ਰਡ ਜ਼ੋਨ ਜਾਂ ਚੁੱਕੇ ਹੈ ਪਾਣੀ ਘਰਾਂ ਤੋਂ ਰਹਿ ਜਾਂਦਾ ਮੁਕਦਾ ਤੋਂ ਰਹਿ ਜਾਂਦਾ ਨਹਿਰੀ ਪਾਣੀ ਸਾਡੇ ਖੋਏ ਜਾ ਰਹੇ ਨੇ ਦੂਜੇ ਸੂਬਿਆਂ ਨੂੰ ਦੂਜੇ ਸੂਬਿਆਂ ਨੂੰ ਉੱਤੇ ਜਾ ਰਹੇ ਨੇ ਝੂਠੀਆਂ ਰਿਪੋਰਟਾਂ ਬਣਾ ਕੇ ਜੋਗਦਾਰੀਆਂ ਇੱਥੇ ਪਹਿਲਾਂ ਪਹਿਲੀਆਂ ਸਰਕਾਰਾਂ ਨੇ ਕੀਤੀਆਂ ਪੰਜਾਬ ਦੇ ਨਾਲ ਪੰਜਾਬ ਦੀ ਪਿੱਠ ਛੁਰੇ ਮਾਰੇ ਪੰਜਾਬ ਦੇ ਹੱਕ ਵੇਚੇ ਉਹੀ ਰਾਹ ਦੇ ਉੱਤੇ ਇਹ ਅਖੌਤੀ ਇਨਕਲਾਬੀਆਂ ਦੀ ਸਰਕਾਰ ਤੁਰੀ ਹੋਈ ਹੈ ਉਹੀ ਗੱਲਾਂ ਬਾਤਾਂ ਅੱਜ ਸੈਂਟਰ ਦਾ ਹੱਥੋਕਾ ਬਣ ਕੇ ਇਹ ਭਵੰਤਮਾਨ ਦੀ ਸਰਕਾਰ ਕਰ ਰਹੀ ਹੈ ਇਹਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜਾ ਪੰਜਾਬੀਓ ਅੱਜ ਘਰਾਂ 'ਚ ਬਣਨ ਦਾ ਵੇਲਾ ਨਹੀਂ ਆ ਕਹਾਂ ਅੱਜ ਬੈਠੇ ਵੀ ਮਰ ਜਾਓਗੇ ਜੇ ਧਰਤੀ ਬੰਜਰ ਹੋ ਗਈ ਪਾਣੀ ਮੁੱਕ ਗਏ ਤਾਂ ਵੀ ਤੁਸੀਂ ਖਤਮ ਹੋ ਜਾਓਗੇ ਜਿਉਂਦੇ ਫਿਰ ਵੀ ਨਹੀਂ ਰਹਿਣਾ ਸੋ ਵੇਲਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਧਰਤੀ ਬਰਾਸਤ ਨੂੰ ਬਚਾਉਣ ਲਈ ਸਾਨੂੰ ਅੱਜ ਉੱਠ ਕੇ ਘਰਾਂ ਜੋਂ ਨਿਕਲ ਕੇ ਲੜਨ ਦੀ ਲੋੜ ਹੈ ਆਓ ਆਪਾਂ ਕੱਲ ਨੂੰ 17 ਤਰੀਕ ਨੂੰ ਪਟਵਾਰੀਆਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਧੂਰੀ ਵਿਖੇ ਅੰਦਰ ਵੱਡਾ ਕੱਟ ਰੱਖਿਆ ਗਿਆ ਪਾਸੋਂ 18 ਤਰੀਕ ਨੂੰ ਬਲੀਪੁਰ ਪਹੁੰਚੀਏ ਹੰਬੜਾਂ ਦੇ ਕੋਲੇ ਬੁੱਡੇ ਦਰਿਆ ਦੇ ਉੱਤੇ ਵੱਡਾ ਕੱਟ ਰੱਖਿਆ ਗਿਆ ਬੁੱਡੇ ਦਰਿਆ ਦੀ ਜਿਹੜੀ ਜ਼ਹਿਰ ਸਤਲੁਜ ਪਾਈ ਜਾ ਰਹੀ ਉਹਨੂੰ ਰੋਕਣ ਦੀ ਖਾਤਰ ਕੱਟ ਰੱਖਿਆ ਗਿਆ 19 ਤਰੀਕ ਨੂੰ 19 ਤਰੀਕ ਨੂੰ ਵੱਡਾ ਕੱਟ ਰੱਖਿਆ ਗਿਆ ਫਾਲਕਾ ਐਸਐਸਪੀ ਦਫ਼ਤਰ ਦੇ ਅੱਗੇ ਵਿਸ਼ਵਦੀਪ ਦੇ ਹੱਕ ਦੇ ਵਿੱਚ ਉੱਥੇ ਵੀ ਪਹੁੰਚ ਗਏ ਵਾਹਿਗੁਰੂ ਜੀ ਕੀ